ਤੁਸੀਂ ਰੋਕ ਕਿਉਂ ਰਹੇ ਹੋ ਮਸ਼ੀਨਾਂ ਜੀ?
ਇਹ ਗੱਲ ਇਦਾਂ ਜੀ, ਕਿੱਥੇ ਬਣਿਆ ਹੋਇਆ ਸੀ, ਇਹ ਫਾਰਮ ਬਣਿਆ ਹੋਇਆ। ਇਹ ਕਿਹਾ ਵੀ ਸਾਨੂੰ ਜਵਾਬ ਦੇ ਦਿਓ ਇਹਦਾ ਵੀ ਤੁਸੀਂ ਇਹ ਤੇ ਕੀ ਕਾਰਵਾਈ ਕਰ ਰਹੇ ਹੋ। ਤੇ ਆਮ ਲੋਕਾਂ ਦੇ ਜਿਹੜੇ ਹੁਣ ਵਿਚਾਰੇ ਨੇ ਆਪਣੀ ਜ਼ਿੰਦਗੀ ਦੀ ਪੂੰਜੀ ਲਾ ਕੇ ਆਪਣਾ ਛੋਟਾ ਜਿਹਾ ਮਕਾਨ ਬਣਾਇਆ, ਉਹਨੂੰ ਤਾਂ ਤੋੜਨ ਚੱਲ ਚੱਲੇ ਬੇਰਹਿਮੀ ਨਾਲ ਜ਼ਾੜ ਜ਼ਾੜ ਸੱਟ ਰਹੇ ਆ। ਸਾਡੇ ਮਕਾਨ ਨਹੀਂ ਹੈਗੇ, ਪਰ ਸਾਨੂੰ ਰੋਣਾ ਆਉਂਦਾ ਦੇਖ ਦੇਖ ਕੇ। ਪਰ ਹੁਣ ਇਹਦੇ ਬਾਰੇ ਅਸੀਂ ਕਹਿੰਦੇ ਡੀਟੀਪੀ ਹੁਣ ਗੱਲ ਹੀ ਨਹੀਂ ਸੁਣਦਾ, ਨਾ ਉਹ ਕਿਸੇ ਗੱਲ ਦਾ ਜਵਾਬ ਦੇ ਰਿਹਾ। ਫੋਨ ਆ ਗਿਆ, ਚਾਰ ਪੈਸੇ ਲੈ ਲਏ, ਛੱਡਤਾ। ਜਿਹੜਾ ਵਿਚਾਰਾ ਕੋਈ ਨਹੀਂ ਬੋਲਦਾ, ਗਰੀਬ ਆਦਮੀ, ਹਟਾ ਦਿਓ ਜਾ ਕੇ ਉਹਨੂੰ।
ਇਹ ਵੱਡੇ ਲੋਕਾਂ ਦੇ ਤਾਂ ਕਾਰਵਾਈ ਕਰ ਨਹੀਂ ਰਹੇ, ਫਾਰਮ ਹੈ ਉਹ ਤੇ ਕਾਰਵਾਈ ਕਰੋ। ਦੇਖੋ, ਉਹ ਵੀ ਤਾਂ ਨਜਾਇਜ਼ ਹੈ। ਜਦੋਂ ਦੋ ਮਰਲੇ ਦਾ ਉਹ ਮਕਾਨ ਕਹਿੰਦੇ ਵੀ ਨਜਾਇਜ਼ ਬਣੇ ਵੇ ਇੱਥੇ, ਠੀਕ ਹੈ, ਉਹ ਫਾਰਮ ਵੀ ਤਾਂ ਨਜਾਇਜ਼ ਬਣਿਆ ਵਾ। ਫਾਰਮ ਕੀ ਤਾਂ ਇੱਥੇ ਕੋਈ ਪਰਮਿਸ਼ਨ ਮਿਲਦੀ ਨਹੀਂ। ਫਿਰ ਜੇ ਉਹ ਵੀ ਨਜਾਇਜ਼ ਹੈ, ਉਹ ਤੇ ਕਾਰਵਾਈ ਕਰੋ, ਬਾਅਦ ਵਿੱਚ ਮਕਾਨਾਂ ਤੇ ਕਾਰਵਾਈ ਕਰ ਲਿਓ।
ਜੋ ਕਾਰਵਾਈ ਕਰੋ ਸਭ ਬਰਾਬਰ ਤੇ ਜਵਾਨਾ, ਜਿਸ ਤਰ੍ਹਾਂ ਜੋ ਗਰੀਬ ਆਦਮੀ ਨਾਲ ਹੋ ਰਹੀ ਹੈ, ਇਹ ਧਨਾੜਾਂ ਨਾਲ ਵੀ ਹੋਣੀ ਚਾਹੀਦੀ ਹੈ। ਸਾਡੀ ਜ਼ਿਮੀਂਦਾਰਾਂ ਦਾ ਇਹ ਸਾਰਿਆਂ ਦੀ ਆਵਾਜ਼ ਹੈ। ਜਾਂ ਤਾਂ ਸਾਰਿਆਂ ਨਾਲ ਬਰਾਬਰ ਚਲੋ, ਨਹੀਂ ਬਿਲਕੁਲ ਬੰਦ ਕਰੋ ਇਸ ਚੀਜ਼ ਨੂੰ। ਗਰੀਬ ਦੀ ਸੁਣੋ, ਗਰੀਬ ਦੇ ਨਾਲ ਦੇਖੋ ਗਲਤ ਹੋ ਰਿਹਾ।